ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪਾਣੀ ਦੀ ਮੱਹਤਤਾ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਜਲ ਹੀ ਜੀਵਨ ਹੈ, ਇਹ ਗੱਲ ਅਸੀਂ ਹਮੇਸ਼ਾ ਸੁਣਦੇ ਹਾਂ, ਪਰ ਅਸੀਂ ਕਿੰਨਾ ਕੁ ਮੰਨਦੇ ਹਾਂ? ਕੀ ਅਸੀਂ ਜੀਵਨ ਵਾਂਗ ਪਾਣੀ ਦੀ ਰੱਖਿਆ ਕਰਦੇ ਹਾਂ? ਕੀ ਅਸੀਂ ਉਸ ਨੂੰ ਮਨੁੱਖ ਦੇ ਜੀਵਨ ਜਿੰਨਾ ਪਿਆਰ ਦਿੰਦੇ ਹਾਂ? ਪਾਣੀ ਦਾ ਸਾਡੇ ਜੀਵਨ ਵਿੱਚ ਕੀ ਮਹੱਤਵ ਹੈ? ਇਹਨਾਂ ਸਵਾਲਾਂ ਦੇ ਜਵਾਬ ਹਰ ਕਿਸੇ ਦੇ ਦਿਮਾਗ ਵਿੱਚ ਹੋਣਗੇ। ਅਸੀਂ ਸਾਰੇ ਜਾਣਦੇ ਹਾਂ ਕਿ ਜਲ ਤੋਂ ਬਿਨਾਂ ਅਸੀਂ ਆਪਣੇ ਜੀਵਨ ਦੀ ਕਲਪਨਾ ਵੀ ਨਹੀਂ ਕਰ ਸਕਦੇ, ਪਰ ਫਿਰ ਵੀ ਅਸੀਂ ਇਸ ਨੂੰ ਵਿਅਰਥ ਖਰਚ ਕਰਦੇ ਹਾਂ। ਸਾਡੀ ਧਰਤੀ ਦਾ 70% ਹਿੱਸਾ ਪਾਣੀ ਵਿੱਚ ਹੀ ਡੁੱਬਿਆ ਹੋਇਆ ਹੈ, ਪਰ ਇਸ ਦਾ ਸਿਰਫ 1 ਤੋਂ 2% ਹੀ ਵਰਤੋਂ ਯੋਗ ਹੈ। ਸਾਨੂੰ ਪਾਣੀ ਨੂੰ ਬਚਾਉਣ ਦੀ ਬਹੁਤ ਲੋੜ ਹੈ, ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈ ਜਦੋਂ ਅਸੀਂ ਇੱਕ ਇੱਕ ਬੂੰਦ ਨੂੰ ਤਰਸਾਂਗੇ। ਪਾਣੀ ਇੱਕ ਅਜਿਹੀ ਦੌਲਤ ਹੈ ਜਿਸ ਨੂੰ ਅਸੀਂ ਬਚਾਵਾਂਗੇ ਤਾਂ ਹੀ ਸਾਡੀ ਆਉਣ ਵਾਲੀ ਪੀੜ੍ਹੀ ਇਸ ਦੀ ਵਰਤੋਂ ਕਰ ਸਕੇਗੀ। ਜੇ ਪਾਣੀ ਹੈ ਤਾਂ ਕੱਲ੍ਹ ਹੈ। ਪਾਣੀ ਦੀ ਬਰਬਾਦੀ ਨੂੰ ਰੋਕਣ ਲਈ ਅਸੀਂ ਆਪਣੇ ਘਰ ਤੋਂ ਹੀ ਸ਼ੁਰੂਆਤ ਕਰ ਸਕਦੇ ਹਾਂ। ਥੋੜ੍ਹੀ ਜਿਹੀ ਸਮਝ ਅਤੇ ਇੱਕ ਕਦਮ ਚੁੱਕ ਕੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹ ਤੋਹਫ਼ਾ ਦੇ ਸਕਦੇ ਹਾਂ। ਪਾਣੀ ਦੀ ਸੰਭਾਲ ਦੇ ਤਰੀਕੇ। ਪਾਣੀ ਦੀ ਸੁਚੱਜੀ ਵਰਤੋਂ। ਟੂਟੀ ਨੂੰ ਖੁੱਲ੍ਹਾ ਨਾ ਛੱਡੋ। ਜਦੋਂ ਵੀ ਤੁਸੀਂ ਸਿੰਕ ਵਿੱਚ ਬੁਰਸ਼ ਕਰਦੇ ਹੋ, ਸ਼ੇਵ ਕਰਦੇ ਹੋ, ਬਰਤਨ ਧੋਵੋ, ਫਿਰ ਲੋੜ ਨਾ ਹੋਣ 'ਤੇ ਵੀ ਟੂਟੀ ਨੂੰ ਬੰਦ ਰੱਖੋ। ਜਲ ਦੀ ਬਰਬਾਦੀ ਨਾ ਕਰੋ। ਅਜਿਹਾ ਕਰਨ ਨਾਲ ਅਸੀਂ ਹਰ ਮਿੰਟ ਵਿੱਚ 6 ਲੀਟਰ ਪਾਣੀ ਦੀ ਬੱਚਤ ਕਰ ਸਕਦੇ ਹਾਂ। ਨਹਾਉਂਦੇ ਸਮੇਂ ਵੀ ਬਾਲਟੀ ਦਾ ਪਾਣੀ ਬਰਬਾਦ ਨਾ ਕਰੋ। ਨਹਾਉਣ ਲਈ ਸ਼ਾਵਰ ਦੀ ਵਰਤੋਂ ਬਾਲਟੀ ਦੀ ਵਰਤੋਂ ਕਰੋ। ਸ਼ਾਵਰ ਦੀ ਬਜਾਏ ਬਾਲਟੀ ਦੀ ਵਰਤੋਂ ਕਰੋ ਨਹਾਉਣ ਲਈ। ਜੇਕਰ ਤੁਸੀਂ ਸ਼ਾਵਰ ਦੀ ਵਰਤੋਂ ਕਰਦੇ ਹੋ ਤਾਂ ਵੀ ਛੋਟੀਆਂ ਦੀ ਹੀ ਵਰਤੋਂ ਕਰੋ, ਤਾਂ ਜੋ ਘੱਟ ਪਾਣੀ ਦੀ ਖਪਤ ਹੋਵੇ। ਸ਼ਾਵਰ ਦੀ ਵਰਤੋਂ ਨਾ ਕਰਕੇ ਅਸੀਂ ਹਰ ਇੱਕ ਮਿੰਟ ਵਿੱਚ 40 ਤੋਂ 45 ਲੀਟਰ ਪਾਣੀ ਬਚਾ ਸਕਦੇ ਹਾਂ। ਜਿੱਥੇ ਕਿਤੇ ਟੂਟੀ ਖੁੱਲ੍ਹੀ ਜਾਂ ਲੀਕ ਹੁੰਦੀ ਹੈ, ਉਸ ਦੀ ਤੁਰੰਤ ਮੁਰੰਮਤ ਕਰਵਾਈ ਜਾਵੇ, ਨਹੀਂ ਤਾਂ ਇਸ ਦੇ ਹੇਠਾਂ ਇੱਕ ਬਾਲਟੀ ਜਾਂ ਕਟੋਰਾ ਰੱਖੋ।
ਅਤੇ ਫਿਰ ਉਸ ਪਾਣੀ ਦੀ ਵਰਤੋਂ ਕਰੋ। ਘੱਟ ਪਾਵਰ ਵਾਸ਼ਿੰਗ ਮਸ਼ੀਨ ਦੀ ਵਰਤੋਂ ਕਰੋ। ਇਸ ਨਾਲ ਪਾਣੀ ਦੀ ਬੱਚਤ ਹੁੰਦੀ ਹੈ ਅਤੇ ਬਿਜਲੀ ਦੀ ਵੀ ਘੱਟ ਖਪਤ ਹੁੰਦੀ ਹੈ। ਵਾਸ਼ਿੰਗ ਮਸ਼ੀਨ ਵਿੱਚ ਹਰ ਰੋਜ਼ ਕੁਝ ਕੱਪੜੇ ਧੋਣ ਦੀ ਬਜਾਏ ਇਸ ਨੂੰ ਇਕੱਠਾ ਕਰਕੇ ਧੋਵੋ। ਪੌਦਿਆਂ ਵਿੱਚ ਪਾਈਪ ਦੀ ਬਜਾਏ ਵਾਟਰ can ਤੋਂ ਪਾਣੀ ਪਾਓ। ਇਸ ਵਿੱਚ ਜਲ ਬਹੁਤ ਹੀ ਘੱਟ ਵਰਤਿਆ ਜਾਂਦਾ ਹੈ ਅਤੇ ਪਾਈਪ ਤੋਂ ਇੱਕ ਘੰਟੇ ਵਿੱਚ 1000 ਲੀਟਰ ਤੱਕ ਦੀ ਜਲ ਦੀ ਵਰਤੋਂ ਹੁੰਦੀ ਹੈ, ਜੋ ਕਿ ਪਾਣੀ ਦਾ ਪੂਰਾ ਨੁਕਸਾਨ ਹੈ। ਜੇ ਸੰਭਵ ਹੋਵੇ ਤਾਂ ਪੌਦਿਆਂ ਅਤੇ ਲਾਂਡਰੀ ਦਾ ਪਾਣੀ ਪਾਓ। ਘਰ ਵਿੱਚ ਜਲ ਦਾ ਮੀਟਰ ਲਗਵਾਓ। ਤੁਸੀਂ ਜਿੰਨੇ ਜਲ ਦੀ ਵਰਤੋਂ ਕਰਦੇ ਹੋ, ਉਸ ਅਨੁਸਾਰ ਇਸ ਦਾ ਬਿੱਲ ਆਵੇਗਾ। ਬਿੱਲ ਦਾ ਭੁਗਤਾਨ ਕਰਦੇ ਸਮੇਂ ਤੁਸੀਂ ਸਮਝੋਗੇ ਕਿ ਤੁਸੀਂ ਕਿੰਨੀ ਬਰਬਾਦੀ ਕੀਤੀ ਹੈ ਅਤੇ ਫਿਰ ਭਵਿੱਖ ਤੋਂ ਹੀ ਧਿਆਨ ਰੱਖੋਗੇ। ਗੀਜ਼ਰ ਤੋਂ ਗਰਮ ਪਾਣੀ ਕੱਢਦੇ ਸਮੇਂ ਪਹਿਲਾਂ ਉਸ ਵਿੱਚੋਂ ਠੰਡਾ ਜਲ ਆਉਂਦਾ ਹੈ। ਇਸ ਨੂੰ ਅਸੀਂ ਸੁੱਟ ਦਿੰਦੇ ਹਾਂ। ਅਜਿਹਾ ਨਾ ਕਰੋ। ਇੱਕ ਵੱਖਰੀ ਬਾਲਟੀ ਵਿੱਚ ਠੰਡਾ ਪਾਣੀ ਭਰੋ ਅਤੇ ਫਿਰ ਦੂਜੀ ਬਾਲਟੀ ਵਿੱਚ ਗਰਮ ਜਲ। ਤੁਸੀਂ ਇਸ ਜਲ ਨੂੰ ਕਿਤੇ ਹੋਰ ਵੀ ਵਰਤ ਸਕਦੇ ਹੋ। ਫਲੱਸ਼ ਵਿੱਚ ਵੀ ਬਹੁਤ ਸਾਰਾ ਪਾਣੀ ਵਰਤਿਆ ਜਾਂਦਾ ਹੈ। ਇਸ ਲਈ ਅਜਿਹਾ ਫਲੱਸ਼ ਲਵੋ ਜਿਸ ਵਿੱਚ ਪਾਣੀ ਦਾ ਜ਼ੋਰ ਘੱਟ ਹੋਵੇ। ਨਾਲੀਆਂ ਨੂੰ ਵੀ ਸਾਫ਼ ਸੁਥਰਾ ਰੱਖੋ, ਕਿਉਂਕਿ ਜਦੋਂ ਇਹ ਬੰਦ ਹੋ ਜਾਂਦੀਆਂ ਹਨ ਤਾਂ ਇਸ ਨੂੰ ਸਾਫ਼ ਕਰਨ ਲਈ ਬਹੁਤ ਸਾਰਾ ਜਲ ਵਹਾਇਆ ਜਾਂਦਾ ਹੈ। ਇਸ ਲਈ ਇਸ ਨੂੰ ਪਹਿਲਾਂ ਤੋਂ ਹੀ ਸਾਫ਼ ਰੱਖੋ। ਰੁੱਖ ਲਗਾਓ ਤਾਂ ਜੋ ਬਾਰਿਸ਼ ਚੰਗੀ ਹੋਵੇ ਅਤੇ ਨਦੀਆਂ ਨਾਲੇ ਭਰ ਜਾਣ। ਮੀਂਹ ਸ਼ੁਰੂ ਹੋਣ ਤੋਂ ਹੀ ਪਹਿਲਾਂ ਖੇਤ ਨੂੰ ਵਾਹ ਕੇ ਖੁੱਲ੍ਹਾ ਛੱਡ ਦਿਓ ਤਾਂ ਕਿ ਜ਼ਮੀਨ ਦੀ ਪਾਣੀ ਜੀਰਨ ਅਤੇ ਪਾਣੀ ਸੰਭਾਲਣ ਦੀ ਸਮਰੱਥਾ ਵੱਧ ਜਾਵੇ। ਇਹ ਵੀ ਦੇਖਿਆ ਗਿਆ ਹੈ ਕਿ ਵਾਹਾਈ ਉਪਰੰਤ 20 ਮਿਲੀਮੀਟਰ ਦੀ ਬਾਰਿਸ਼ ਜ਼ਮੀਨ ਦੀ ਉੱਪਰਲੀ 15 ਸੈਂਟੀਮੀਟਰ ਤੱਕ ਤਹਿ ਤੱਕ ਹੀ ਪਹੁੰਚ ਜਾਂਦੀ ਹੈ ਅਤੇ ਵਾਹੀ ਜ਼ਮੀਨ ਵਿੱਚ ਅਣਵਾਹੀ ਜ਼ਮੀਨ ਦੇ ਮੁਕਾਬਲੇ ਨਮੀ 7% ਜ਼ਿਆਦਾ ਹੁੰਦੀ ਹੈ। ਮੈਦਾਨੀ ਇਲਾਕਿਆਂ ਵਿੱਚ ਵਾਹੀ ਉਪਰੰਤ ਖੇਤ 'ਚ ਲੋੜ ਮੁਤਾਬਿਕ ਕਿਆਰੇ ਪਾਓ ਤਾਂ ਜੋ ਮੀਂਹ ਦਾ ਪਾਣੀ ਕਿਆਰੀਆਂ ਵਿੱਚ ਹੀ ਇਕੱਠਾ ਹੋ ਸਕੇ। ਢਲਾਨਾਂ ਵਾਲੇ ਖੇਤਾਂ ਵਿੱਚ ਕਿਆਰੇ ਛੋਟੇ ਪਾਓ, ਨਹੀਂ ਤਾਂ ਮੀਂਹ ਦਾ ਪਾਣੀ ਇੱਕ ਪਾਸੇ ਇਕੱਠਾ ਹੋਣ ਕਰਕੇ ਵੱਟਾਂ ਟੁੱਟਣ ਦਾ ਖ਼ਤਰਾ ਬਣ ਜਾਂਦਾ ਹੈ। ਝੋਨੇ ਵਾਲੇ ਖੇਤਾਂ ਵਿੱਚ ਵੱਟਾਂ ਨੂੰ ਖੁਰ ਕੇ ਟੁੱਟਣ ਤੋਂ ਬਚਾਉਣ ਲਈ ਬਾਰਿਸ਼ਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਤ੍ਹਾ ਉੱਪਰਲੀ ਚੀਕਣੀ ਮਿੱਟੀ ਨਾਲ ਚੋਪੜ ਕੇ ਮਜ਼ਬੂਤ ਕਰ ਦਿਓ।
ਸਮਰਸੀਬਲ ਪੰਪ ਲੱਗਣ ਕਾਰਨ ਕਈ ਖੇਤਾਂ ਵਿੱਚ ਪੁਰਾਣੇ ਬੋਰ, ਜੋ ਕਿ ਕਿਸੇ ਵਰਤੋਂ ਯੋਗ ਨਹੀਂ ਹਨ, ਨਹੀਂ ਆਉਂਦੇ, ਉਸੇ ਤਰ੍ਹਾਂ ਹੀ ਮੌਜੂਦ ਹਨ। ਜ਼ਿਆਦਾ ਵਰਖਾ ਦੀ ਹਾਲਤ ਵਿੱਚ ਵਾਧੂ ਪਾਣੀ ਨੂੰ ਨਿਕਾਸੀ ਖਾਲਾਂ ਦੁਆਰਾ ਇੱਕ ਥਾਂ ਇਕੱਠਾ ਕਰਕੇ ਵਿਗਿਆਨਿਕ ਵਿਧੀ ਰਾਹੀਂ ਫਿਲਟਰ ਕਰਨ ਤੋਂ ਬਾਅਦ ਇਹਨਾਂ ਬੋਰਾਂ ਰਾਹੀਂ ਧਰਤੀ ਵਿੱਚ ਰੀਚਾਰਜ ਕੀਤਾ ਜਾ ਸਕਦਾ ਹੈ। ਇਸ ਨਾਲ ਜ਼ਮੀਨ ਦੋਜ਼ ਪਾਣੀ ਦੀ ਭਰਪਾਈ ਹੋ ਜਾ ਸਕਦੀ ਹੈ ਅਤੇ ਪਾਣੀ ਖੜ੍ਹਨ ਕਾਰਨ ਹੋਣ ਵਾਲੇ ਫਸਲਾਂ ਦੇ ਨੁਕਸਾਨ ਤੋਂ ਵੀ ਬਚਿਆ ਜਾ ਸਕਦਾ ਹੈ। ਕੰਢੀ ਇਲਾਕੇ ਵਿੱਚ ਜ਼ਿਆਦਾ ਉੱਚੀਆਂ ਨੀਵੀਆਂ ਥਾਵਾਂ ਨੂੰ ਪੱਧਰ ਕਰਕੇ ਪਾਣੀ ਦੇ ਯੋਗ ਨਿਕਾਸ ਲਈ ਖਾਲ ਜਾਂ ਪਾਈਪਾਂ ਦਾ ਪ੍ਰਬੰਧ ਕਰ ਲਓ, ਤਾਂ ਜੋ ਮੀਂਹ ਦਾ ਪਾਣੀ ਸੁਰੱਖਿਅਤ ਥਾਂ ਉੱਪਰ ਇਕੱਠਾ ਕੀਤਾ ਜਾ ਸਕੇ। ਜੇ ਖੇਤ ਦੀ ਢਲਾਣ 5% ਤੋਂ ਘੱਟ ਹੋਵੇ ਤਾਂ ਥੋੜ੍ਹੀ ਥੋੜ੍ਹੀ ਵਿੱਥ ਕੇ ਵੱਟਾਂ ਬਣਾ ਕੇ ਇਸ ਨੂੰ ਰੋਕਿਆ ਜਾ ਸਕਦਾ ਹੈ। ਜ਼ਿਆਦਾ ਲੰਬੀਆਂ ਢਲਾਣਾਂ ਦੀ ਥੜ੍ਹਾਬੰਦੀ ਕਰਕੇ ਪੌੜੀਨੁਮਾ ਖੇਤਾਂ ਵਿੱਚ ਮੀਂਹ ਦਾ ਪਾਣੀ ਸੰਭਾਲਿਆ ਜਾ ਸਕਦਾ ਹੈ। ਇਸ ਨਾਲ ਭੂ-ਖੋਰ ਵੀ ਨਹੀਂ ਹੁੰਦਾ ਅਤੇ ਜ਼ਮੀਨ ਦੋਜ਼ ਪਾਣੀ ਦੀ ਭਰਪਾਈ ਵੀ ਹੋ ਜਾ ਸਕੇਗੀ। ਮੀਂਹ ਦੇ ਪਹਿਲੇ ਛੜਾਟਿਆਂ ਬਾਅਦ ਖੇਤ ਦੀ ਢਲਾਣ ਦੇ ਉਲਟ ਵਹਾਈ ਕਰਨ ਨਾਲ ਮੀਂਹ ਦਾ ਪਾਣੀ ਵਧੇਰੇ ਅਤੇ ਇਕਸਾਰ ਗਿਰਦਾ ਹੈ। ਨਿਕਾਸੀ ਖਾਲਾਂ ਅਤੇ ਵੱਟਾਂ ਦੇ ਨਾਲ ਨਾਲ ਸਰਕੰਡਾ, ਨੇਪੀਅਰ, ਬਾਜਰਾ ਅਤੇ ਘਾਹ ਲਗਾ ਕੇ ਜਿੱਥੇ ਪਾਣੀ ਰੋੜ੍ਹ ਨੂੰ ਰੋਕਿਆ ਜਾ ਸਕਦਾ ਹੈ, ਉੱਥੇ ਹੀ ਪਸ਼ੂਆਂ ਲਈ ਚਾਰੇ ਦੀ ਲੋੜ ਵੀ ਪੂਰੀ ਹੋਵੇਗੀ ਅਤੇ ਜ਼ਮੀਨ ਵਿੱਚ ਜੈਵਿਕ ਮਾਦੇ ਦੀ ਵਰਤੋਂ ਦੀ ਮਾਤਰਾ ਵਧਣ ਕਰਕੇ ਉਪਜਾਊਪਣ ਵਧੇਗਾ। ਮੀਂਹ ਦੇ ਪਾਣੀ ਤੋਂ ਇਲਾਵਾ ਨਹਿਰੀ ਪਾਣੀ ਦੇ ਭੰਡਾਰਨ ਲਈ ਕੱਚੇ ਜਾਂ ਪੱਕੇ ਤਲਾਬ ਵੀ ਬਣਾਏ ਜਾ ਸਕਦੇ ਹਨ। ਇਸ ਕੰਮ ਲਈ ਭੂ ਸਰੰਖਣ ਵਿਭਾਗ ਤੋਂ ਵਿੱਤੀ ਸਹਾਇਤਾ ਵੀ ਮਿਲ ਸਕਦੀ ਹੈ। ਤਾਂ ਬੱਚਿਓ, ਇਹ ਸੀ ਪਾਣੀ ਦੀ ਮੱਹਤਤਾ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।